ਪਾਣੀ ਬਾਰ ਬੰਨੇ ਦੀਏ ਮਾਏ, ਬੰਨਾ ਬੰਨੀ ਬਾਹਰ ਖੜੇ। ਦੋਸਤੋ, ਅੱਜ ਮੈਂ ਉਸ ਕਲਾਕਾਰ ਨੂੰ POSU-NAMA ਚੈਨਲ ਤੇ ਆਪ ਸਭ ਦੇ ਰੂਬਰੂ ਕਰਨ ਜਾ ਰਿਹਾ, ਜਿਸ ਕਲਾਕਾਰ ਨੇ ਬਹੁਤ ਸਾਰੇ ਗੀਤ ਅਜਿਹੇ ਗਾਏ ਨੇ ਜੋ ਸਾਡੇ ਪਰਿਵਾਰ ਦੇ ਵਿੱਚ ਅੱਜ ਵੀ ਸੁਣੇ ਜਾਂਦੇ ਨੇ, ਜਿਨ੍ਹਾਂ ਨੂੰ ਪਰਿਵਾਰਾਂ ਦੇ ਪਰਿਵਾਰ ਬਹੁਤ ਜ਼ਿਆਦਾ ਮੁਹੱਬਤ ਸਤਿਕਾਰ ਦਿੰਦੇ ਨੇ। ਉਹਨਾਂ ਦੇ ਗਾਏ ਗੀਤਾਂ ਦੇ ਵਿੱਚ ਬਹੁਤ ਸਾਰੇ ਧਾਰਮਿਕ ਗੀਤ ਵੀ ਨੇ ਔਰ ਬਹੁਤ ਸਾਰੇ ਸ਼ਾਦੀ ਵਿਆਹਾਂ ਦੇ ਉੱਪਰ ਜੋ ਸਾਡੀ ਜ਼ਿੰਦਗੀ ਦੇ ਰੀਤੀ ਰਿਵਾਜ ਹੁੰਦੇ ਨੇ ਖੁਸ਼ੀ ਤੇ ਗਮੀ ਸਮੇਂ, ਉਹਨਾਂ ਸਾਰਿਆਂ ਰੀਤੀ ਰਿਵਾਜ਼ਾਂ ਨੂੰ ਇਸ ਕਲਾਕਾਰ ਨੇ ਆਪਣੀ ਆਵਾਜ਼ ਦਿੱਤੀ ਹੈ ਔਰ ਗੀਤ ਗਾ ਗਾ ਕੇ ਲੋਕਾਂ ਦੇ ਸਾਹਮਣੇ ਪੇਸ਼ ਕੀਤੇ ਹੈ। ਉਸ ਕਲਾਕਾਰ ਦਾ ਨਾਮ ਹੈ ਖੁਸ਼ਦਿਲ ਖੇਲਿਆਂ ਵਾਲਾ। ਦੋਸਤੋ, ਅੱਜ ਵੀ ਜਦੋਂ ਵਿਆਹਾਂ ਸ਼ਾਦੀਆਂ ਦੀਆਂ ਪੁਰਾਣੀਆਂ ਕੈਸਟਾਂ ਵੇਖਦੇ ਹਾਂ ਤਾਂ ਉਹਦੇ ਵਿੱਚ ਜਦੋਂ ਲੜਕਾ ਵਿਆਹ ਕੇ ਘਰ ਆਉਂਦਾ ਹੈ ਤੇ ਇੱਕ ਰਸਮ ਹੁੰਦੀ ਹੈ ਪਾਣੀ ਵਾਰਨੇ ਦੀ, ਔਰ ਉਸ ਵੇਲੇ ਬਕਾਇਦਾ ਤੌਰ ਤੇ ਉਹ ਗੀਤ ਸਾਨੂੰ ਸੁਣਨੇ ਨੂੰ ਮਿਲਦਾ ਹੈ, ਪਾਣੀ ਬਾਰ ਬੰਨੇ ਦੀਏ ਮਾਏ, ਬੰਨਾ ਤੇਰਾ ਬਾਹਰ ਖੜਾ। ਸੱਚਮੁੱਚ ਇਸ ਕਲਾਕਾਰ ਦੇ ਜੇ ਆਪਾਂ ਗਾਏ ਹੋਏ ਗੀਤਾਂ ਤੇ ਨਜ਼ਰ ਮਾਰੀਏ ਤੇ ਸਾਨੂੰ ਰਿਸ਼ਤਿਆਂ ਦੀ ਖੁਸ਼ਬੂ ਦਾ ਪਤਾ ਲੱਗਦਾ ਹੈ, ਰਿਸ਼ਤਿਆਂ ਨੂੰ ਕਿਸ ਤਰ੍ਹਾਂ ਨਿਭਾਉਣਾ ਹੈ ਔਰ ਕਿਸ ਤਰ੍ਹਾਂ ਘਰ ਵਿੱਚ ਆਈ ਖੁਸ਼ੀ ਨੂੰ ਮਨਾਉਣਾ ਹੈ। ਜਿੰਨਾ ਚਿਰ ਇਹਨਾਂ ਦੇ ਗੀਤਾਂ ਨੂੰ ਉਸ ਮਾਹੌਲ ਦੇ ਵਿੱਚ ਨਾ ਸੁਣੀਏ ਤਾਂ ਕਿਤੇ ਨਾ ਕਿਤੇ ਖੁਸ਼ੀ ਅਧੂਰੀ ਲੱਗਦੀ ਹੈ। ਖੁਸ਼ਦਿਲ ਖੇਲਿਆਂ ਵਾਲਿਆਂ ਨੇ ਬਹੁਤ ਸਾਰੇ ਗੀਤ ਗਾਏ ਨੇ। ਗਰੀਬੀ ਦੀ ਦਲਦਲ ਚੋਂ ਪੈਦਾ ਹੋਇਆ ਇਹ ਖੂਬਸੂਰਤ ਆਵਾਜ਼ ਦਾ ਮਾਲਿਕ ਖੁਸ਼ਦਿਲ ਖੇਲਿਆਂ ਵਾਲਾ, ਜੋ ਕਿ ਜ਼ਿੰਦਗੀ ਦੇ ਇੱਕ ਐਸੇ ਪੜਾਅ ਦੇ ਉੱਪਰ ਪਹੁੰਚ ਗਿਆ ਸੀ, ਜੇ ਉਹ ਚਾਹੁੰਦਾ ਤਾਂ ਸ਼ਾਇਦ ਉੱਥੇ ਟਿਕਿਆ ਰਹਿੰਦਾ, ਪਰ ਬਚਪਨ ਤੋਂ ਹੀ ਗਾਉਣ ਦਾ ਬਹੁਤ ਸ਼ੌਕ ਸੀ। ਆਪਣੀ ਆਵਾਜ਼ ਨੂੰ ਤਰਾਸ਼ਣ ਵਾਸਤੇ ਉਹਨਾਂ ਨੇ ਉਸਤਾਦਾਂ ਦੀ ਸੰਗਤ ਕੀਤੀ। ਕਿਸ ਤਰ੍ਹਾਂ ਦੇ ਹਾਲਾਤਾਂ ਚੋਂ ਖੁਸ਼ਦਿਲ ਖੇਲਿਆਂ ਵਾਲਾ ਗੁਜ਼ਰਿਆ ਔਰ ਅੱਜ ਮਾਸ਼ਾਅੱਲਾ ਬੇਸ਼ੱਕ ਉਹ ਸਰੀਰਕ ਤੌਰ ਤੇ ਸਾਡੇ ਦਰਮਿਆਨ ਨਹੀਂ, ਲੇਕਿਨ ਅੱਜ ਵੀ ਉਹਨਾਂ ਦੇ ਗਾਏ ਹੋਏ ਗੀਤ ਔਰ ਗੀਤਾਂ ਵਿੱਚ ਵੱਜਦੀ ਹੋਈ ਤੂੰਬੀ ਔਰ ਤੂੰਬੀ ਦੇ ਨਾਲ ਬਾਕੀ ਸਾਜ਼ਾਂ ਦਾ ਮਿੱਠਾ ਮਿੱਠਾ ਸੰਗੀਤ ਅਜੀਬ ਤਰ੍ਹਾਂ ਦੀ ਕਸ਼ਿਸ਼ ਪੈਦਾ ਕਰਦਾ ਹੈ। ਖੁਸ਼ਦਿਲ ਖੇਲਿਆਂ ਵਾਲੇ ਦਾ ਵੈਸੇ ਨਾਮ ਜੋ ਹੈ ਉਹ ਜਸਵੀਰ ਖੁਸ਼ਦਿਲ ਹੈ ਔਰ ਘਰ ਦੇ ਵਿੱਚ ਇਸ ਕਲਾਕਾਰ ਨੂੰ ਜੱਸੀ ਕਹਿ ਕੇ ਬੁਲਾਇਆ ਕਰਦੇ ਸਨ, ਲੇਕਿਨ ਕਬੱਡੀ ਦਾ ਇੱਕ ਨਾਮਵਰ ਖਿਡਾਰੀ ਰਹਿ ਚੁੱਕਾ ਹੈ। ਇੰਡੀਆ ਲੈਵਲ ਤੇ ਉਹਨਾਂ ਨੇ ਬਹੁਤ ਸਾਰੇ ਖਿਤਾਬ ਜਿਹੜੇ ਹੈ ਉਹ ਜਿੱਤੇ ਨੇ ਔਰ ਅੱਜ ਵੀ ਉਹਨਾਂ ਦੇ ਸਮਾਜਿਕ ਗੀਤਾਂ ਦੇ ਜ਼ਰੀਏ ਖੁਸ਼ਦਿਲ ਜੀ ਨੂੰ ਜ਼ਿਆਦਾ ਕਰਕੇ ਗੀਤਕਾਰ ਔਰ ਸਿੰਗਰ ਦੇ ਤੌਰ ਤੇ ਜਾਣਿਆ ਜਾਂਦਾ ਹੈ। ਦੋਸਤੋ, ਦੱਸਿਆ ਜਾ ਰਿਹਾ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪੈਂਦਾ ਪਿੰਡ ਖੇਲਾ ਵਿਖੇ ਹੋਇਆ ਔਰ 9 ਫਰਵਰੀ 1957 ਨੂੰ ਇਹਨਾਂ ਦੇ ਪਿਤਾ ਜੀ ਸਰਦਾਰ ਮਹਿੰਦਰ ਸਿੰਘ ਅਤੇ ਮਾਤਾ ਸ਼੍ਰੀ ਸੁਰਿੰਦਰ ਕੌਰ ਜੀ। ਕਿਸੇ ਨੂੰ ਕੁਝ ਵੀ ਪਤਾ ਨਹੀਂ ਕਿ ਜਿਸ ਲਲਕਾਰੀ ਨੇ, ਜਿਸ ਖੂਬਸੂਰਤ ਆਵਾਜ਼ ਨੇ ਇੱਕ ਰੋਣ ਦੇ ਵਿੱਚ ਆਪਣੀ ਆਵਾਜ਼ ਦਾ ਆਗਾਜ਼ ਕੀਤਾ ਹੈ, ਉਹ ਪੂਰੀ ਦੁਨੀਆ ਦੇ ਵਿੱਚ ਕਿਸ ਤਰ੍ਹਾਂ ਚਮਕੇਗਾ। ਬਚਪਨ ਤੋਂ ਹੀ ਸੰਗਤ ਅਜਿਹੀ ਮਿਲਦੀ ਹੈ ਕਈ ਵਾਰ, ਉਹ ਜ਼ਿੰਦਗੀ ਭਰ ਤੱਕ ਨਾਲ ਨਿਭਦੀ ਹੈ। ਦੱਸਿਆ ਜਾ ਰਿਹਾ ਕਿ ਖੁਸ਼ਦਿਲ ਨੂੰ ਜਦੋਂ ਗਾਉਣ ਦਾ ਸ਼ੌਕ ਸੀ ਔਰ ਅਲੱਗ-ਅਲੱਗ ਪਿੰਡਾਂ ਦੇ ਵਿੱਚ ਉਸ ਦੇ ਪ੍ਰੋਗਰਾਮ ਹੋਇਆ ਕਰਦੇ ਸਨ। ਉਸ ਵੇਲੇ ਕਿੰਨੇ ਕੁ ਪ੍ਰੋਗਰਾਮ ਹੁੰਦੇ ਸੀ ਔਰ ਇਕਨੋਮਿਕਲੀ ਕਿੰਨਾ ਕੁ ਲੋਕ ਦਿਆ ਕਰਦੇ ਸੀ, ਔਰ ਜੋ ਕਲਾਕਾਰ ਨੂੰ ਦੇਖਣ ਦੀ ਉਦੋਂ ਕਿਉਰਿਓਸਿਟੀ ਹੁੰਦੀ ਸੀ, ਉਹ ਬਾ ਕਮਾਲ ਹੁੰਦੀ ਸੀ। ਮੈਂ ਹਰ ਐਪੀਸੋਡ ਵਿੱਚ ਕਹਿੰਦਾ ਹੁੰਦਾ ਕਿ ਜਦੋਂ ਕਿਸੇ ਪਿੰਡ ਦੇ ਵਿੱਚ ਖੁਸ਼ਦਿਲ ਖੇਲਿਆਂ ਵਾਲੇ ਨੇ ਆਉਣਾ ਹੁੰਦਾ ਸੀ ਤਾਂ ਲੋਕ ਉਸ ਦੀ ਆਵਾਜ਼ ਨੂੰ, ਉਸ ਨੂੰ ਵੇਖਣ ਲਈ ਕਈ ਕਈ ਦਿਨ ਪਹਿਲਾਂ ਹੀ ਆਪਣੇ ਕੰਮ ਨਿਬੇੜ ਲੈਂਦੇ ਸੀ ਕਿ ਅੱਜ ਅਖਾੜਾ ਜੋ ਹੈ ਖੁਸ਼ਦਿਲ ਖੇਲਿਆਂ ਵਾਲੇ ਦਾ ਲੱਗਣਾ ਹੈ। ਸੋ ਦੋਸਤੋ, ਗਾਇਕੀ ਦਾ ਦੌਰ ਉਹਨਾਂ ਦਾ ਸ਼ੁਰੂ ਹੋ ਗਿਆ, ਲੇਕਿਨ ਕਿਤੇ ਨਾ ਕਿਤੇ ਉਸਤਾਦ ਦੀ ਕਮੀ ਖੁਸ਼ਦਿਲ ਖੇਲਿਆਂ ਵਾਲੇ ਨੂੰ ਮਹਿਸੂਸ ਹੁੰਦੀ ਸੀ। ਸਭ ਤੋਂ ਪਹਿਲਾਂ ਉਹਨਾਂ ਨੂੰ ਇੱਕ ਬਹੁਤ ਹੀ ਨਾਮਵਰ ਸਿੰਗਰ, ਜਿਨ੍ਹਾਂ ਦੇ ਆਪਾਂ ਸਾਰੇ ਦੀਵਾਨੇ ਹਾਂ, ਆਸਾ ਸਿੰਘ ਮਸਤਾਨਾ ਜੀ ਦੇ ਨਾਲ ਉਹਨਾਂ ਦਾ ਮਿਲਣ ਦਾ ਸਬੱਬ ਪੂਰਾ ਹੋਇਆ। ਆਸਾ ਸਿੰਘ ਮਸਤਾਨਾ ਜੀ ਉਸ ਵੇਲੇ ਬਿਲਕੁਲ ਪੀਕ ਤੇ ਸਨ। ਖੁਸ਼ਦਿਲ ਜੀ ਨੇ ਉਹਨਾਂ ਦੇ ਨਾਲ ਮੇਲ ਮਿਲਾਪ ਕੀਤਾ, ਸੰਗੀਤ ਦੀਆਂ ਬਾਰੀਕੀਆਂ ਉਹਨਾਂ ਤੋਂ ਹਾਸਲ ਕੀਤੀਆਂ ਔਰ ਹੌਲੀ-ਹੌਲੀ ਉਹਨਾਂ ਦਾ ਚਹੇਤਾ ਸ਼ਾਗਿਰਦ ਬਣਨਾ ਲੋਕਾਂ ਦੀ ਜ਼ੁਬਾਨ ਤੇ ਆ ਗਿਆ। ਅਸਲ ਵਿੱਚ ਦੱਸਿਆ ਜਾ ਰਿਹਾ ਕਿ ਆਸਾ ਸਿੰਘ ਮਸਤਾਨਾ ਜੀ ਨੇ ਹੀ ਜਸਵੀਰ ਖੁਸ਼ਦਿਲ ਖੇਲਿਆਂ ਵਾਲੇ ਦਾ ਨਾਮ ਜਸਵੀਰ ਕੱਟ ਕੇ ਉਹਨਾਂ ਨੇ ਸਿਰਫ ਖੁਸ਼ਦਿਲ ਖੇਲਿਆਂ ਵਾਲਾ ਰੱਖ ਦਿੱਤਾ ਸੀ। ਇਹ ਖੁਸ਼ਦਿਲ ਖੇਲਿਆਂ ਵਾਲਾ ਜਿਸ ਨਾਮ ਦੇ ਨਾਲ ਮਸ਼ਹੂਰ ਹੋਇਆ, ਉਸ ਨਾਮ ਨੂੰ ਦੇਣ ਦੇ ਵਿੱਚ ਆਸਾ ਸਿੰਘ ਮਸਤਾਨਾ ਜੀ ਦਾ ਹੀ ਯੋਗਦਾਨ ਹੈ। ਅੱਗੇ ਦੀ ਅੱਗੇ ਜ਼ਿੰਦਗੀ ਵੱਧਦੀ ਗਈ। ਖੁਸ਼ਦਿਲ ਜੀ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਲੱਗ ਪਏ, ਵਿਆਹਾਂ ਸ਼ਾਦੀਆਂ ਦਾ ਸ਼ਿੰਗਾਰ ਬਣਨ ਲੱਗ ਪਏ ਔਰ ਇਹਨਾਂ ਦੇ ਧਾਰਮਿਕ ਗੀਤ ਵੀ ਸਾਡੇ ਦਿਲਾਂ ਦੇ ਬਹੁਤ ਨਜ਼ਦੀਕ ਨੇ। ਦੋ ਸਿੰਘ ਸੂਰਮੇ ਵੱਢ ਕੇ ਸਿਰ ਮੱਸੇ ਦਾ ਲੈ ਗਏ, ਇਹ ਗੀਤ ਵੀ ਧਾਰਮਿਕ ਗੀਤ ਜਿਸ ਨੂੰ ਬੇਪਨਾਹ ਮੁਹੱਬਤ, ਬੜਾ ਸਤਿਕਾਰ, ਬੜੀ ਇੱਜ਼ਤ ਦਿੱਤੀ ਗਈ, ਅੱਜ ਵੀ ਦਿੱਤੀ ਜਾਂਦੀ ਹੈ। ਔਰ ਦੱਸਿਆ ਜਾ ਰਿਹਾ ਕਿ ਕਰਤਾਰ ਸਿੰਘ ਰਮਲਾ ਜੀ ਨੂੰ ਜਦੋਂ ਪਤਾ ਲੱਗਾ ਖੁਸ਼ਦਿਲ ਖੇਲਿਆਂ ਵਾਲੇ ਜੀ ਦਾ, ਤਾਂ ਉਹਨਾਂ ਨੇ ਇਸ ਕਲਾਕਾਰ ਨੂੰ ਲੁਧਿਆਣੇ ਲੈ ਆਂਦਾ। ਲੁਧਿਆਣੇ ਦੇ ਵਿੱਚ ਉਸ ਵੇਲੇ ਪੰਜਾਬੀ ਗਾਇਕੀ ਦਾ ਗੜ੍ਹ ਮੰਨਿਆ ਜਾਂਦਾ ਸੀ। ਬਹੁਤ ਸਾਰੇ ਕਲਾਕਾਰ ਇੱਥੇ ਇਕੱਠੇ ਹੁੰਦੇ ਔਰ ਸੰਗੀਤ ਦੀਆਂ ਗੱਲਾਂ ਕਰਦੇ, ਮਹਿਫਲਾਂ ਲਾਉਂਦੇ, ਪ੍ਰੋਗਰਾਮਾਂ ਤੇ ਜਾਂਦੇ ਔਰ ਲੋਕ ਬੁਕਿੰਗ ਵਾਸਤੇ ਬਕਾਇਦਾ ਤੌਰ ਤੇ ਲੁਧਿਆਣੇ ਸ਼ਹਿਰ ਆਉਂਦੇ। ਗਾਇਕੀ ਦਾ ਗੜ੍ਹ ਮੰਨਿਆ ਜਾਂਦਾ ਸੀ ਲੁਧਿਆਣੇ ਨੂੰ।
ਕਰਤਾਰ ਰਮਲਾ ਜੀ ਨੇ ਇੱਥੇ ਲਿਆਂਦਾ ਔਰ ਜਿਸ ਜਗ੍ਹਾ ਉਹਨਾਂ ਨੇ ਬਕਾਇਦਾ ਤੌਰ ਤੇ ਘਰ ਬਣਾਇਆ ਹੋਇਆ ਸੀ, ਉੱਥੇ ਅੱਜ ਖੁਸ਼ਦਿਲ ਖੇਲਿਆਂ ਵਾਲੇ ਜੀ ਦਾ ਪਰਿਵਾਰ ਰਹਿ ਰਿਹਾ ਹੈ। ਹੌਲੀ ਹੌਲੀ ਉਹਨਾਂ ਦੀ ਮੁਲਾਕਾਤ ਉਸਤਾਦ ਲਾਲ ਚੰਦ ਯਮਲਾ ਜੱਟ ਜੀ ਦੇ ਨਾਲ ਹੋਈ। ਆਖਰਕਾਰ 1979 ਦੇ ਵਿੱਚ ਉਹਨਾਂ ਨੇ ਗੁਰੂ ਧਾਰਨ ਕਰ ਲਿਆ। ਲਾਲ ਚੰਦ ਯਮਲਾ ਸਾਹਿਬ ਨੂੰ ਆਪਣਾ ਉਸਤਾਦ ਮੰਨ ਲਿਆ। ਬਹੁਤ ਸਾਰੇ ਗੀਤ ਜਿਹੜੇ ਬਲੈਕ ਤਵਿਆਂ ਦੇ ਉੱਪਰ, ਕਾਲੇ ਤਵਿਆਂ ਦੇ ਉੱਪਰ ਉਹਨਾਂ ਦੇ ਰਿਕਾਰਡ ਹੋਏ ਨੇ। ਮੇਲਾ ਮਿਲਣੀ ਦਾ, ਮੇਲੜਾਂ ਚੋਂ ਫਿਰੇ ਟੋਲਦਾ, ਐਸੋ ਵੇਲੇ ਤੈਨੂੰ ਮਾਮੇ ਦੀਆਂ ਲੋੜਾਂ ਤੇ ਹੋਰ ਬਹੁਤ ਸਾਰੇ ਗੀਤ ਉਹਨਾਂ ਦੇ ਰਿਕਾਰਡ ਹੋਏ। ਦੋਸਤੋ, ਗਾਇਕੀ ਦੀ ਸੇਵਾ ਕਰਦਾ ਕਰਦਾ ਇਹ ਗਾਇਕ, ਜਿਨ੍ਹਾਂ ਨੂੰ ਅੱਜ ਵੀ ਅਸੀਂ ਪਿਆਰ ਤੇ ਸਤਿਕਾਰ ਦੇ ਨਾਲ ਪੁਕਾਰਦੇ ਹਾਂ, ਉਹਨਾਂ ਦੇ ਗੀਤਾਂ ਨੂੰ ਸੁਣਦੇ ਹਾਂ। ਖੁਸ਼ਦਿਲ ਜੀ, ਤੁਸੀਂ ਜਿੱਥੇ ਵੀ ਹੋ, ਮਾਲਕ ਆਪ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਔਰ ਗਾਇਕੀ ਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਤੁਸੀਂ ਅੱਜ ਵੀ ਜੁੜੇ ਹੋ, ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਦੁਆਵਾਂ ਨੇ ਤੁਹਾਡੇ ਲਈ ਹਮੇਸ਼ਾ। ਔਰ ਆਖਰਕਾਰ ਦੱਸਿਆ ਜਾ ਰਿਹਾ ਹੈ ਕਿ 22 ਜਨਵਰੀ 2020 ਨੂੰ ਇਹ ਸਿਤਾਰਾ ਹਮੇਸ਼ਾ ਹਮੇਸ਼ਾ ਲਈ ਖਾਮੋਸ਼ ਹੋ ਗਿਆ। ਇਹਨਾਂ ਦੀ ਪਤਨੀ, ਜਿਨ੍ਹਾਂ ਦਾ ਨਾਮ ਬਲਵਿੰਦਰ ਕੌਰ ਦੱਸਿਆ ਜਾ ਰਿਹਾ ਹੈ, ਬਲਵਿੰਦਰ ਜੀ ਨੇ ਵੀ ਇਹਨਾਂ ਦੇ ਗਾਇਕੀ ਦੇ ਸਫ਼ਰ ਦੇ ਵਿੱਚ ਬਹੁਤ ਸਾਰਾ ਸਾਥ ਦਿੱਤਾ ਹੈ। ਔਰ ਜਸਵੀਰ ਖੁਸ਼ਦਿਲ ਖੇਲਿਆਂ ਵਾਲਾ, ਜਿਨ੍ਹਾਂ ਦੇ ਗੀਤ ਮੇਲਣਾਂ ਚੋਂ ਫਿਰੇ ਟੋਲਦਾ, ਚੰਗੀ ਆਈ ਨਾਨਕੇ, ਆਸ ਦੇ ਮਹੀਨੇ ਆ ਵੀ ਜਾ, ਇੱਕ ਤੇਰਾ ਜ਼ਮਾਨਾ, ਚੜ੍ਹਾਂ ਮੰਜੇ ਤੇ ਮੰਗੂ ਮਾਰੇ ਔਰ ਖੜੀ ਸੁੱਕ ਚੱਲੀ ਵੇ ਸ਼ਰਾਬੀਆ, ਪਿੰਡਾਂ ਵਿੱਚੋਂ ਪਿੰਡ ਸੁਣੀਦਾ ਤੇ ਹੋਰ ਬਹੁਤ ਸਾਰੇ ਗੀਤ ਜਿਨ੍ਹਾਂ ਨੂੰ ਗਾ ਕੇ ਹਮੇਸ਼ਾ ਲਈ ਅਮਰ ਹੋ ਗਿਆ। ਸੋ ਦੋਸਤੋ, ਜਸਵੀਰ ਖੁਸ਼ਦਿਲ ਖੇਲਿਆਂ ਵਾਲੇ ਦੀ ਜ਼ਿੰਦਗੀ ਦੇ ਨਾਮ ਜਿੰਨੀ ਕੁ ਜਾਣਕਾਰੀ ਮਿਲੀ ਹੈ, ਇਹ ਬਹੁਤ ਘੱਟ ਹੈ, ਕਿਉਂਕਿ ਇਹਨਾਂ ਦਾ ਜੋ ਗਾਇਕੀ ਦੇ ਖੇਤਰ ਦੇ ਵਿੱਚ ਯੋਗਦਾਨ ਹੈ, ਉਹ ਅਭੁੱਲ ਹੈ, ਉਹ ਭੁਲਾਇਆ ਨਹੀਂ ਜਾ ਸਕਦਾ ਹੈ। ਉਸ ਬਾਰੇ ਜੋ ਰਹਿ ਗਿਆ, ਉਸ ਬਾਰੇ ਅਗਲੇ ਐਪੀਸੋਡ ਵਿੱਚ ਗੱਲਬਾਤ ਕਰਾਂਗੇ। ਇਹਨਾਂ ਬਾਰੇ ਜਾਣਕਾਰੀ ਜਿੰਨੀ ਕੁ ਮਿਲੀ ਹੈ, ਉਹ ਅਧੂਰੀ ਵੀ ਹੋ ਸਕਦੀ ਹੈ। POSU-NAMA ਚੈਨਲ ਇਸ ਦੀ ਪੁਸ਼ਟੀ ਨਹੀਂ ਕਰਦਾ, ਕਿਉਂਕਿ ਇਹਨਾਂ ਦੀ ਦੇਣ ਜੋ ਗਾਇਕੀ ਨੂੰ ਹੈ, ਉਹ ਤਾਂ ਜਿੰਨਾ ਸਮਾਂ ਆਪਾਂ ਵੱਧ ਤੋਂ ਵੱਧ ਲਾ ਸਕਦੇ ਆ, ਉਹ ਵੀ ਘੱਟ ਹੈ। ਸੋ ਪਰਿਵਾਰ ਨੂੰ ਇਸ ਗੱਲ ਦਾ ਫਖਰ ਹੋਣਾ ਚਾਹੀਦਾ ਹੈ ਕਿ ਸਾਡੇ ਪਿਤਾ ਜੀ ਨੇ ਗਾਇਕੀ ਦੇ ਖੇਤਰ ਵਿੱਚ ਕਿੰਨਾ ਨਾਮ ਕਮਾਇਆ। POSU-NAMA ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਤੇ ਸ਼ੇਅਰ ਕਰੋ।